ਹਾਂਜੀ, ਜਿਹੜੇ ਆਪਣੇ ਘੁੰਮੱਕੜ ਲੋਕ ਆ ਜੀ, ਉਹਨਾਂ ਲਈ ਆਪਣਾ ਪਿੰਡ ਟੂ ਬਿਯੋਂਡ ਚੈਨਲ ਦੇ ਉੱਪਰ ਪੋਡਕਾਸਟ ਪਿਆ ਆ ਮੈਰਾਥਨ ਦੇ ਰਿਲੇਟਡ। ਜੇ ਤੁਸੀਂ ਵੀ ਦੇਖਣਾ ਤਾਂ ਉਹਨੂੰ ਜਾ ਕੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਮੈਰਾਥਨ ਦੇਖਿਓ ਸਾਡਾ ਪੋਡਕਾਸਟ ਤੇ ਨਾਲ ਕਮੈਂਟ ਜ਼ਰੂਰ ਕਰਿਓ। ਤੇ ਮਿਲਦੇ ਆ ਜੀ ਸਾਰਿਆਂ ਨੂੰ, ਸਟੇ ਟਿਊਨ, ਧੰਨਵਾਦ ਜੀ।
ਅੱਜ ਕੁਦਰਤ ਦੇ ਨਜ਼ਾਰੇ ਲਵਾਂਗੇ। ਸੋ ਜਿਹੜਾ ਏਰੀਆ ਪੈ ਜਾਂਦਾ, ਇਹ ਮਿਸ਼ਨ ਵੇ ਏਰੀਆ ਪੈ ਜਾਂਦਾ ਆ। ਸੋ ਨਾਰਮਲੀ ਤੁਸੀਂ ਹੁਣ ਦੇਖਿਓ, ਥੋੜਾ ਦਿਨ ਜਿੱਦਾਂ ਜਿੱਦਾਂ ਚੜ੍ਹੀ ਜਾਣਾ, ਉੱਦਾਂ ਉੱਦਾਂ ਇੱਥੇ ਪਬਲਿਕ ਜਿਹੜੀ ਐਡ ਅਪ ਹੋਈ ਜਾਣੀ ਆ। ਸੋ ਆਓ ਤੁਹਾਨੂੰ ਦਿਖਾਉਂਦੇ ਆ ਮਿਸ਼ਨ ਵੇ ਦਾ ਜਿਹੜਾ ਟਰੈਕ ਆ। ਸੋ ਰਨਿੰਗ ਇੱਥੇ ਕਰਦੇ ਆ। ਧੰਨਵਾਦ ਜੀ। ਮਾਰਨਿੰਗ, ਸਤਿ ਸ੍ਰੀ ਅਕਾਲ, ਕਿਆ ਓਰਾ, ਆਦਾਬ। ਸੋ ਬਾਈ ਹੁਣੀ ਆ ਗਏ ਪਿਕ ਕਰਨ ਤੇ ਬਾਈ ਹੁਣਾਂ ਨਾਲ ਜਾਂਦੇ ਅੱਜ। ਅਗਲਾ ਸਫ਼ਰ ਤੁਸੀਂ ਦੇਖਿਓ ਨਾਲ। ਸੋ ਲੋ ਜੀ, ਕਹਿੰਦੇ ਜਿੱਤ ਦੇ ਨਿਸ਼ਾਨ ਸਦਾ ਲਾਏ ਜਾਂਦੇ ਝੰਡੇ ਨਾਲ, ਪਹਿਲਾ ਵਾਰ ਕਰਮਾਂ ਦਾ, ਦੂਜਾ ਵਾਰ ਖੰਡੇ ਨਾਲ। ਚਾਰ ਹੀ ਤਰੀਕਿਆਂ ਨਾਲ ਬੰਦਾ ਕਰੇ ਕੰਮ ਸਦਾ ਸ਼ੌਂਕ ਨਾਲ, ਪਿਆਰ ਜਾਂ ਲਾਲਚ ਜਾਂ ਡੰਡੇ ਨਾਲ। ਸੋ ਬਾਈ ਹੁਣੀ ਤਰਨ ਆਪਣੇ ਤਿਆਰ ਹੋ ਰਹੇ ਆ ਸਬ ਸਵੀਟ ਤੋਂ, ਸਬ ਸਵੀਟ ਮਨੂਰੀਵਾ, South Auckland, next to Pizza Hut. I am right, sir?
ਬਿਲਕੁਲ।
ਤਿਆਰ ਹੋ?
ਪੂਰੇ ਜੀ।
ਸੋ ਲੋ ਜੀ, ਬਾਈ ਹੁਣਾਂ ਦੇ ਨਾਲ ਆਪਾਂ ਪਹਿਲੀ ਵਾਰ ਆਏ ਆ। ਸੋ ਇਹਨਾਂ ਦਾ ਹੀ ਅਕਸਰ ਇਹ ਵਾਲਾ ਪਲਾਨ ਸੀਗਾ ਕਿ ਨਾਰਮਲ ਭਾਈ ਹੁਣੀ ਇੱਥੇ ਐਕਸਰਸਾਈਜ਼ ਕਰਨ ਆਉਂਦੇ ਆ। ਰੱਬ ਦਾ ਨਾਮ ਲੈ ਕੇ ਤੇ ਚਾਲੂ ਕਰ ਲਈ ਆਪਣੀ ਰਨਿੰਗ, ਥੋੜੀ ਜਿਹੀ ਐਕਸਰਸਾਈਜ਼ ਕੀਤੀ ਉੱਥੇ। ਸੋ ਮੈਨੂੰ ਗੱਲ ਹੀ ਯਾਦ ਆ ਗਈ ਇੱਕ, ਕਹਿੰਦੇ ਬਾਕੀ ਦਾ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸਿਹਤ ਦੇ ਨਾਲ ਨਾਲ ਸੋ ਖਾਣੇ ਪੀਣ ਦਾ ਵੀ ਥੋੜਾ ਧਿਆਨ ਰੱਖਣਾ ਪੈਂਦਾ ਆ। ਤੇ ਤਰਨ ਹੋਣੀ ਕਹਿੰਦੇ ਕਿ ਕੌਫੀ ਪੀਵਾਂਗੇ, ਮੈਂ ਕਿਹਾ ਕੋਈ ਚੱਕਰ ਹੀ ਨਹੀਂ। ਤੇ ਪਹਿਲਾਂ ਆਪਾਂ ਹੁਣ ਸਟਾਰਟ ਕਰ ਲਈ ਰਨਿੰਗ ਤੇ ਜਾਂਦੇ ਪਏ ਆ। ਆਹ ਇੱਕ ਇੱਥੇ ਪੰਜਾ ਲਾਇਆ ਹੋਇਆ ਇਹਨਾਂ ਨੇ ਇੱਥੇ ਨਾਲ ਨਾ, ਜਦ ਇਹਨਾਂ ਨੇ ਔਨ ਕੀ ਕਰਨਾ ਨਾ ਉਹ ਵਾਲਾ ਮੋਹਰਲਾ ਫਾਊਂਟਨ ਜਿਹੜਾ, ਤੇ ਇਹਨੂੰ ਲਾਓ ਤੇ ਉਸ ਤੋਂ ਬਾਅਦ ਫਿਰ ਇਹ ਚੱਲ ਪੈਂਦਾ ਆ। ਸੈਟਿੰਗ ਜਿਹੀ ਕੀਤੀ ਹੋਣੀ ਆ ਕੋਈ ਇੱਥੇ। ਟਾਊਨ ਦੇ ਵਿੱਚ ਆਹ ਵਾਲੀ ਬਹੁਤ ਘੈਂਟ ਚੀਜ਼ ਲੱਗੀ ਆ। ਆਹ ਜਿਹੜੇ ਦੋ ਸਾਹਮਣੇ ਤੁਸੀਂ ਕੈਪਚਰ ਜਿਹਾ ਦੇਖਦੇ ਪਏ ਨਾ, ਦੋਨੇ ਪਾਸੇ ਜਿਹੜੀਆਂ ਗੁੰਮਤੀਆਂ ਕੱਢੀਆਂ ਹੋਈਆਂ ਉੱਪਰ ਨੂੰ, ਇਹ ਇੱਥੇ ਦੇ ਵਾਸ਼ਰੂਮ ਆ। ਤੇ ਬੱਸਾਂ ਵੀ ਤਿਆਰ ਹੋ ਗਈਆਂ ਆ ਲਗਭਗ। ਤੇ ਜਿਹੜੇ ਇੱਥੇ ਦੇ ਲੋਕ ਆ ਲੋਕਲ, ਤੇ ਕਾਫੀ ਜ਼ਿਆਦਾ ਜਿੱਦਾਂ ਕਹਿ ਲਓ ਕਿ ਆਪਾਂ ਕਹਿੰਦੇ ਆ ਕਿ ਨਿਊਜ਼ੀਲੈਂਡ ਦੇ ਵਿੱਚ ਜਿਹੜੇ ਰਿਚ ਬੰਦੇ ਆ, ਉਹ ਇੱਥੇ ਰਹਿੰਦੇ ਆ, ਆਹ ਵਾਲੇ ਏਰੀਏ ਦੇ ਵਿੱਚ। ਤੇ ਆਪਾਂ ਜੇ ਸ਼ਾਪਸ ਵਗੈਰਾ ਨੂੰ ਲੈ ਕੇ ਚੱਲਦੇ ਆ, ਇੰਡੀਅਨ ਬੰਦੇ ਦੀਆਂ ਇੱਥੇ ਕਾਫੀ ਜ਼ਿਆਦਾ ਸ਼ਾਪਾਂ ਹੈਗੀਆਂ, ਜਿੱਦਾਂ ਸਾਹਮਣੇ ਤੁਸੀਂ ਦੇਖ ਸਕਦੇ ਹੋ, Kebab and Chicken Fries, Jewels of India। ਸੋ ਇਹ ਕਾਫੀ ਪੁਰਾਣੀ ਸ਼ਾਪ ਆ ਇਹ ਵੀ। ਸੋ ਇਸ ਤਰ੍ਹਾਂ ਏਰੀਏ ਤੋਂ ਆਪਾਂ ਹੁਣ ਜਾਂਦੇ ਆ, ਹੌਲੀ ਹੌਲੀ ਦੇਖਦੇ ਆ ਹੋਰ ਕਿਹੜੀਆਂ ਕਿਹੜੀਆਂ ਚੀਜ਼ਾਂ ਇੱਥੇ ਹੈਗੀਆਂ ਆ। ਤੇ ਹੈਲਥ ਐਂਡ ਸੇਫਟੀ ਨੂੰ ਲੈ ਕੇ ਰੋਡ ਦੀਆਂ ਵੀ ਕਾਫੀ ਜ਼ਿਆਦਾ ਚੀਜ਼ਾਂ ਵਧੀਆ ਆ ਇੱਥੇ। ਤੇ ਸਾਈਕਲ ਦੀਆਂ ਲਾਈਨਾਂ ਦੋਨੇ ਪਾਸੇ ਨੂੰ ਇੱਕ ਸਾਈਡ ਤੇ ਬਣੀਆਂ ਹੋਈਆਂ ਆ। ਆਹ ਤੁਸੀਂ ਦੇਖ ਸਕਦੇ ਹੋ ਹਰੀ ਜਿਹੜੀ ਪੱਟੀ ਜਾਂਦੀ ਆ, Thank you. ਲਓ ਵੀ ਬੀਬਾ ਨੇ ਆਪਾਂ ਨੂੰ ਰਾਹ ਦੇ ਦਿੱਤਾ, ਕਹਿੰਦੇ ਜਾਓ। ਤੇ ਲਾਈਮ ਸਕੂਟਰ ਖੜ੍ਹੇ ਆ ਰੋਡਾਂ ਉੱਪਰ। ਸ਼ਹਿਰ ਦਾ ਏਰੀਆ ਕਰਕੇ, ਇਸ ਕਰਕੇ ਇਦਾਂ ਦੀਆਂ ਸਹੂਲਤਾਂ ਜਿਹੜੀਆਂ ਕੰਪਨੀਆਂ ਹੁੰਦੀਆਂ ਵੱਡੀਆਂ, ਉਹਨਾਂ ਨੇ ਰੱਖੀਆਂ ਹੁੰਦੀਆਂ ਆ। ਤੇ ਸਾਈਕਲ ਦੇ ਵੀ ਕਾਫੀ ਜ਼ਿਆਦਾ ਇੱਥੇ ਨਾ ਜਿਹੜੇ ਲੋਕਲ ਬੰਦੇ ਆ, ਕਾਫੀ ਜ਼ਿਆਦਾ ਇੱਛੁਕ ਹੈਗੇ ਆ, ਸਾਈਕਲਿੰਗ ਵੀ ਬਹੁਤ ਕਰਦੇ ਆ। ਤੇ ਬਾਕੀ ਇੱਕ ਇੱਧਰ ਟਰੈਕ ਬਣਿਆ ਹੋਇਆ ਮੈਨੂੰ ਲੱਗਦਾ ਉੱਪਰਲੇ ਪਾਸੇ। ਸੋ ਪਗਡੰਡੀਆਂ ਜਾਂਦੀਆਂ ਇੱਧਰ ਨੂੰ ਵੀ। ਤੇ ਨਾਲ ਦੇ ਪਾਣੀ ਦਾ ਜਿਹੜਾ ਵਹਾਅ ਆ, ਤੁਸੀਂ ਇੱਧਰ ਦੇਖ ਸਕਦੇ ਹੋ, ਸਾਰਾ ਸਾਫ਼। ਇਹ ਜਿਹੜਾ ਸਮੁੰਦਰ ਦਾ ਪਾਣੀ ਉਹ ਇਹਦੇ ਵਿੱਚ ਆ ਜਾਂਦਾ ਆ। ਤੋ
7 ਕਿਲੋਮੀਟਰ ਹੋਇਆ।
7 ਕਿਲੋਮੀਟਰ?
7.5। ਹਾਂਜੀ ਮਿੱਤਰ ਪਿਆਰੇ, ਲਓ ਜੀ, ਆਪਾਂ ਅੱਜ ਆਏ ਸੀਗੇ ਜੀ Mission Bay to city centre running ਕਰਨ ਤੇ 45 ਕੁ ਮਿੰਟਾਂ 'ਚ 7.5 ਕਿਲੋਮੀਟਰ ਕੱਢਤੀ ਆ। ਤੇ ਆਪਾਂ ਹੁਣ ਦੇਖਦੇ ਹਾਂ ਬੈਕ ਟੂ ਮਿਸ਼ਨ ਬੇ ਕਿੰਨਾ ਟਾਈਮ ਲੱਗਦਾ। ਤੇ ਸਾਰੇ ਜਾਣੇ ਐਕਸਰਸਾਈਜ਼ ਜ਼ਰੂਰ ਕਰਿਆ ਕਰੋ ਆਪਣੇ ਮਾਈਂਡ ਨੂੰ ਫਿੱਟ ਕਰਨ ਲਈ ਤੇ ਆਪਣੇ ਆਪ ਨੂੰ ਫਿੱਟ ਕਰਨ ਲਈ। ਮਿਲਦੇ ਹਾਂ ਜੀ, ਸਟੇ ਟਿਊਨ, ਕਰ ਲਓ ਬਲੌਗ ਚੈਨਲ ਨੂੰ ਸਬਸਕ੍ਰਾਈਬ, deepabazidwala।
ਜਿੱਦਾਂ ਬਾਈ ਹੁਣੀ ਦੱਸਿਆ ਨਾ ਕਿ ਆਪਾਂ 7.5 ਕਿਲੋਮੀਟਰ 45 ਮਿੰਟਾਂ 'ਚ ਕੀਤੀ ਆ, ਤੇ ਇਹ ਵੀ ਚੀਜ਼ ਨਾ ਮੈਂ ਫੀਲ ਕੀਤੀ ਆ, ਜਿੱਦਾਂ ਇੱਥੇ ਮਹਿਸੂਸ ਕੀਤੀ ਆ ਵਾਲੀ ਚੀਜ਼ ਕਿ ਜਦ ਆਪਾਂ ਟ੍ਰੈਡਮਿਲ ਤੇ ਦੌੜਦੇ ਆ, ਉਹਦੇ ਨਾਲੋਂ ਜਦ ਆਪਾਂ ਗਰਾਊਂਡ ਲੈਵਲ ਤੇ ਆ ਕੇ ਦੌੜਦੇ ਆ ਤਾਂ ਬਹੁਤ ਜ਼ਿਆਦਾ ਡਿਫਰੈਂਸ ਆ। ਸੋ ਗਰਾਊਂਡ ਲੈਵਲ ਤੇ ਤੁਹਾਡੇ ਨਾ ਪੂਰੇ ਜਿਹੜੀ ਸਰੀਰ ਦੀ ਐਕਸਰਸਾਈਜ਼ ਆ, ਉਹ ਜ਼ਿਆਦਾ ਹੁੰਦੀ ਹੈ ਜਿੱਦਾਂ। ਸੋ ਟ੍ਰੈਡਮਿਲ ਤੇ ਸਿਰਫ ਤੁਹਾਡਾ ਜ਼ਿਆਦਾ ਲੱਤਾਂ ਦਾ ਜ਼ੋਰ ਲੱਗਦਾ ਹੈ ਜਾਂ ਤੁਹਾਨੂੰ ਸਾਹ ਵਗੈਰਾ ਦਾ, ਹਾਰਟ ਦੀ ਤੁਸੀਂ ਐਕਸਰਸਾਈਜ਼ ਕਰ ਲੈਂਦੇ ਹੋ ਜ਼ਿਆਦਾ। ਬਟ ਜ਼ਿਆਦਾ ਆਪਾਂ ਆਹ ਵਾਲੀ ਐਕਸਰਸਾਈਜ਼ ਇੱਥੇ ਔਨ the road ਜਾ ਕੇ, ਜਿੱਦਾਂ ਆਪਾਂ ਗਰਾਊਂਡ ਤੇ ਆ ਕੇ ਦੌੜਦੇ ਆ, ਤੇ ਬਹੁਤ ਜ਼ਿਆਦਾ ਫਰਕ ਆ ਇਹਦੇ ਵਿੱਚ। ਸੋ ਸਿਟੀ ਪੁੱਜ ਗਏ ਆ, ਪਰ ਮੈਨੂੰ ਤਾਂ ਲਗਭਗ ਪੂਰਾ ਘੰਟਾ ਲੱਗ ਜਾਣਾ ਉੱਥੇ ਪੁਆਇੰਟ ਤੱਕ ਜਾ ਕੇ। ਸੋ ਜਿਹੜਾ ਫੈਰੀ ਟਰਮੀਨਲ ਹੈ ਇੱਥੇ, ਉੱਥੇ ਤੱਕ ਜਾਣਾ ਮੈਂ, ਉੱਥੋਂ ਬਾਅਦ ਫਿਰ ਮੈਂ ਵਾਪਸ ਹੀ ਜਾਊਂਗਾ। ਇੱਕ ਘੰਟਾ ਇੱਧਰ ਨੂੰ ਲੱਗ ਗਿਆ ਆਪਾਂ ਨੂੰ ਉੱਥੋਂ ਤੁਰ ਕੇ। ਤੇ ਆਪਾਂ ਉੱਧਰ, ਕਿਉਂਕਿ ਮੈਂ ਵਿੱਚ ਵੀਡੀਓ ਵੀ ਬਣਾਈ ਆ, ਹੁਣ ਤੱਕ ਦੀਆਂ ਜਿਹੜੀਆਂ ਮੇਰੇ ਵੀਡੀਓ ਸੀਗੀਆਂ, ਮੈਂ ਵਿੱਚ ਰੋਕ ਰੋਕ ਕੇ ਜਿੱਦਾਂ ਇੱਕ ਇੱਕ 10-10, 20-20 ਸੈਕਿੰਡ ਦੀ ਵੀਡੀਓ ਬਣਾ ਕੇ ਨਾਲ ਨਾਲ ਨਿਕਲੀ ਗਿਆ ਨਾ, ਤੇ ਉਹਦੇ ਵਿੱਚ ਵੀ ਥੋੜ੍ਹਾ ਟਾਈਮ ਲੱਗ ਜਾਂਦਾ ਆ।
ਸੋ ਆ ਗਈ ਫੈਰੀ ਆਪਣੀ ਸਾਹਮਣੇ ਇੱਥੇ, ਆਹ ਫੈਰੀ ਆ ਗਈ ਤੇ ਨਾਲ ਖੱਬੇ ਪਾਸੇ ਆ ਗਈ ਇੱਥੇ ਕੁਈਨ ਸਟਰੀਟ। ਜਿੰਨੀਆਂ ਵੀ ਫੈਰੀ ਵਗੈਰਾ ਸਾਰੀਆਂ ਇੱਥੋਂ ਹੀ ਚੱਲਦੀਆਂ ਆ। ਸੋ ਇੱਥੇ ਵੱਡੀ ਇੱਕ ਸ਼ਿਪ ਆਈ ਹੋਈ ਆ ਹਾਲੈਂਡ ਤੋਂ, ਤੇ ਜਿਹਨੂੰ ਕਹਿ ਲੈਂਦੇ ਆ ਕਿ ਆਪਾਂ ਫਾਈਵ ਸਟਾਰ ਕਰੂਜ਼ ਵਗੈਰਾ। ਇੱਧਰਲੇ ਪਾਸੇ ਰੇਲਵੇ ਸਟੇਸ਼ਨ ਦੀ ਬਿਲਡਿੰਗਾਂ, ਸਾਰੀਆਂ ਪੁਰਾਣੀਆਂ ਬਿਲਡਿੰਗਾਂ ਇੱਧਰਲੇ ਪਾਸੇ। ਤੇ ਉਹ ਕ੍ਰਿਸਮਸ ਟਰੀ ਬਣਾਇਆ ਹੋਇਆ ਇੱਥੇ, ਇਹ ਵੀ ਘੈਂਟ ਚੀਜ਼ ਆ ਦੇਖਣ ਵਾਲੀ ਆ। ਸਵੇਰ ਦਾ ਸਮਾਂ ਹੋ ਗਿਆ ਆ, 6 ਵੱਜ ਕੇ 56 ਮਿੰਟ ਹੋ ਗਏ ਆ। ਥੋੜਾ ਜ਼ੂਮ ਕਰਕੇ ਦਿਖਾਣਾ ਤੁਹਾਨੂੰ। ਇੱਥੇ ਤੱਕ ਹੀ ਆਇਆ, ਨੈਕਸਟ ਟਾਈਮ ਆਪਾਂ ਉਹ ਗਾਹਾਂ ਤੱਕ ਜਾ ਕੇ ਆਵਾਂਗੇ। ਤੇ ਡਾਊਨਟਾਊਨ ਇੱਥੋਂ ਹੁਣ ਆਪਾਂ ਜਾਵਾਂਗੇ ਵਾਪਸੀ ਇੱਧਰਲੇ ਪਾਸੇ।
Hey, buddy.
Hello.
ਸੋ ਅੱਜ ਦੀ ਜਿਹੜੀ ਰਨਿੰਗ ਸੀਗੀ ਆਪਣੀ ਫਿਨਿਸ਼ ਹੋ ਗਈ। 2 ਘੰਟਿਆਂ ਦੇ ਵਿੱਚ ਆਪਾਂ 15 ਕਿਲੋਮੀਟਰ ਕਵਰ ਕੀਤਾ ਆ ਤੇ ਮਿਸ਼ਨ ਬੇ ਤੋਂ ਸਟਾਰਟ ਕਰਕੇ ਤੇ ਆਕਲੈਂਡ ਸਿਟੀ ਦਾ ਜਿਹੜਾ ਫੈਰੀ ਪੋਰਟ ਆ, ਉੱਥੇ ਤੱਕ ਜਾ ਕੇ ਆਏ ਆ। ਤੇ ਹੁਣ ਆਪਾਂ ਇੱਧਰਲੇ ਪਾਸੇ ਮਿਸ਼ਨ ਬੇ ਕੈਫੇ ਆ ਹੈਗਾ ਇੱਥੇ, ਤੇ ਇੱਥੇ ਆਪਾਂ ਕੌਫੀ ਦਾ ਆਰਡਰ ਕੀਤਾ। ਕੌਫੀ ਪੀ ਕੇ ਤਾਂ ਫਿਰ ਆਪਾਂ ਘਰ ਨੂੰ ਚੱਲ ਜਾਣਾ ਹੈ।
ਸੋ ਨਾਰਮਲ ਸਵੇਰ ਦੇ ਜਿਹੜੀ ਲੋਕਲ ਇੱਥੇ ਦੇ ਬੰਦੇ ਆ, ਘੁੰਮਣ ਲੱਗ ਪਏ ਆ। ਵਧੀਆ ਰਿਹਾ। ਆਪਾਂ ਹੁਣ ਕੋਸ਼ਿਸ਼ ਕਰਿਆ ਕਰਨਾ ਹਰੇਕ ਸੰਡੇ ਨੂੰ ਆਇਆ ਕਰਨਾ, ਤੇ ਜੇ ਕਿਸੇ ਨੇ ਵੀ ਆਪਾਂ ਨੂੰ ਜੁਆਇਨ ਕਰਨਾ ਆ ਤੇ ਤੁਸੀਂ ਕਰ ਸਕਦੇ ਆ। ਤੇ ਸੰਡੇ ਨੂੰ ਅੱਜ ਆਪਾਂ ਤੁਰੇ ਸੀਗੇ 5 ਕੁ ਵਜੇ ਤੇ, ਬਟ ਆਪਾਂ ਹੁਣ ਜਿਹੜਾ ਨੈਕਸਟ ਮੇ ਵੀ ਆਊਗਾ, ਉਹ ਆਪਾਂ ਥੋੜਾ ਅਰਲੀ ਆਇਆ ਕਰਾਂਗੇ। ਤੇ ਕਿਉਂਕਿ ਆਪਾਂ ਆਪਣੇ ਟਾਈਮ ਨੂੰ ਜਿਹੜਾ ਹੁਣ ਆਪਣਾ ਟਾਈਮਿੰਗ ਆ ਉਹ ਘੱਟ ਕਰਨਾ ਆ ਤੇ ਆਪਣੇ ਕਿਲੋਮੀਟਰ ਜਿਹੜਾ ਡਿਸਟੈਂਸ ਆ ਉਹ ਆਪਾਂ ਜ਼ਿਆਦਾ ਵਧਾਉਣਾ ਆ। ਸੋ ਮੈਨੂੰ ਲੱਗਦਾ ਕੌਫੀ ਤਿਆਰ ਹੋ ਗਈ ਆਪਣੀ, ਕੌਫੀ ਪੀ ਕੇ ਤੇ ਫਿਰ ਨਿਕਲਦੇ ਆ ਗਾਹਾਂ। ਤੇ ਤਰਨਪ੍ਰੀਤ ਹੋਣੀ ਬੈਠੇ ਆ ਜੀ ਇੱਥੇ, ਪਾ ਰਹੇ ਆ ਸਟੇਟਸ। ਤੇ ਇਹਨਾਂ ਨੂੰ ਪੁੱਛਦੇ ਆ ਇੱਕ ਮਿੰਟ, ਇਹਨਾਂ ਦੀ ਕੋਈ ਰੀਲ ਰੂਲ ਬਣਾਈ ਹੋਈ ਆ ਕਹਿੰਦੇ। ਆਪਣਾ ਅੱਜ ਦਾ ਜਿਹੜੀ ਆਪਾਂ ਰਨਿੰਗ ਸਟਾਰਟ ਕੀਤੀ ਸੀਗੀ ਮਿਸ਼ਨ ਵੇ ਤੋਂ ਲੈ ਕੇ ਆਪਾਂ ਫੈਰੀ ਟਰਮੀਨਲ ਆਕਲੈਂਡ ਸਿਟੀ ਤੱਕ ਕੀਤੀ ਸੀ। ਅਪ ਐਂਡ ਡਾਊਨ ਸਾਡਾ 15 ਕਿਲੋਮੀਟਰ ਦਾ ਸਫ਼ਰ ਸੀਗਾ ਤੇ ਇਸ ਸਫ਼ਰ ਦੇ ਵਿੱਚ ਆਪਾਂ ਬਹੁਤ ਸਾਰੀਆਂ ਚੀਜ਼ਾਂ ਦੇਖੀਆਂ। ਤੁਸੀਂ ਆਲਰੇਡੀ ਵੀਡੀਓ ਦੇ ਵਿੱਚ ਜਿੱਦਾਂ ਪੰਛੀ ਵੀ ਦੇਖੇ ਆ ਤੇ ਕੁਦਰਤ ਵੀ ਸਵੇਰੇ ਸਵੇਰੇ ਨਜ਼ਾਰੇ ਦੇਖੇ ਆ, ਗੱਡੀਆਂ ਵੀ ਦੇਖੀਆਂ, ਮੋਟਰਸਾਈਕਲ ਵੀ ਦੇਖੇ ਆ, ਨਾਲ ਦੇ ਨਾਲ ਯੈਲੋ ਸੜਕ ਦੇ ਉੱਪਰ ਚਿੱਟੀਆਂ ਪੱਟੀਆਂ ਦੇ ਵਿੱਚ ਚੱਲਦੀਆਂ ਤੁਸੀਂ ਗੱਡੀਆਂ ਵੀ ਦੇਖੀਆਂ ਆ। ਤੇ ਕਸਰਤ ਕੀਤੀ ਆਪਾਂ, ਕਸਰਤ ਕਰਨੀ ਚਾਹੀਦੀ ਹੈ ਬੰਦੇ ਨੂੰ ਤੇ ਨਾਲ ਦੇ ਨਾਲ ਤੁਹਾਡੀ ਐਨਰਜੀ ਮਿਲਦੀ ਹੈ, ਜਿਹੜੀ ਐਨਰਜੀ ਤੁਸੀਂ ਨਾ ਸਾਰੇ ਦਿਨ ਦੇ ਵਿੱਚ ਯੂਜ਼ ਕਰਨੀ ਆ। ਜ਼ਰੂਰੀ ਨਹੀਂ ਹੁੰਦਾ ਹੈਗਾ ਕਿ ਆਪਾਂ ਜੇ weight loss ਕਰਨਾ ਇਸ ਕਰਕੇ ਹੀ ਆਪਾਂ ਰਨਿੰਗ ਕਰਨੀ ਆ। ਸੋ ਆਪਾਂ ਆਪਣੇ ਵਧੀਆ ਫਿਊਚਰ ਵਾਸਤੇ ਵੀ ਰਨਿੰਗ ਕਰ ਸਕਦੇ ਆ ਤੇ ਐਟਲੀਸਟ ਘੱਟੋ ਘੱਟ ਜ਼ਿਆਦਾ ਨਹੀਂ ਤਾਂ ਅੱਧਾ ਘੰਟਾ ਮੇਰੇ ਹਿਸਾਬ ਨਾਲ ਤਾਂ ਟਾਈਮ ਕੱਢਣਾ ਚਾਹੀਦਾ ਆ। ਨਹੀਂ ਤਰਨ, ਠੀਕ ਹੈ ਨਾ?
ਨਾਲੇ ਦੇਖੋ ਤੁਸੀਂ ਆ ਕੇ ਇੱਥੇ ਰੌਣਕਾਂ ਦੇਖੋ। ਜਦੋਂ ਅਸੀਂ ਸਵੇਰੇ 6 ਵਜੇ ਆਏ ਸੀ ਤਾਂ ਦੋ ਗੱਡੀਆਂ ਸੀਗੀਆਂ ਤੇ ਹੁਣ ਦੇਖੋ ਭਰਿਆ ਪਿਆ।
ਜੀ।
ਤੇ ਜ਼ਰੂਰ ਆਓ ਤੇ ਆ ਕੇ ਇੰਜੋਏ ਕਰੋ ਆਪਣਾ।
ਜੀ, ਤੇ ਸਟਾਰਟਿੰਗ ਦੀ ਵੀਡੀਓ ਦੇ ਵਿੱਚ ਦੇਖਿਆ ਹੋਣਾ ਕਿ ਕਿੰਨੇ ਕੁ ਇੱਥੇ ਸੀਗਾ ਰਸ਼, ਤੇ ਹੁਣ ਤੁਸੀਂ ਦੇਖ ਲਓ 3 ਘੰਟਿਆਂ ਦੇ ਬਾਅਦ ਕਿੰਨਾ ਇੱਥੇ ਕਰਾਊਡ ਹੋ ਗਿਆ ਆ। ਤੇ ਹੁਣ ਟਾਈਮ ਹੋ ਗਿਆ ਆਪਣਾ ਜਾਣ ਦਾ। ਤੇ ਕੌਫੀ ਵਧੀਆ ਸੀਗੀ ਮਿਸ਼ਨ ਕੈਫੇ ਵਾਲਿਆਂ ਦੀ, ਬਹੁਤ ਘੈਂਟ ਸੀਗੀ ਕੌਫੀ। ਤੇ ਵੀਡੀਓ ਵਧੀਆ ਲੱਗੀ, ਲਾਈਕ ਤੇ ਸ਼ੇਅਰ ਕਰ ਦਿਓ, ਨਾਲ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਆ ਤੁਹਾਡੇ ਨਾਲ ਨੈਕਸਟ ਵੀਡੀਓ ਦੇ ਵਿੱਚ। ਰੱਬ ਰਾਖਾ, ਸਤਿ ਸ੍ਰੀ ਅਕਾਲ।